ਪ੍ਰੋਗਰਾਮ ਸੀ ਬਾਊ।
ਅੱਛਾ।
ਅਸੀਂ ਇੱਥੇ ਕਰ nurmahal, ਅਸੀਂ ਇੱਥੇ ਕੀ ਕਰਨ ਆਉਣਾ? ਇਹ ਗੱਲ ਇੰਨੀ ਦੂਰੋਂ ਅਸੀਂ ਰੋ-
ਨਹੀਂ, nurmahal nurmahal ਦੇ ਸਾਰੇ ਬਾਕੀ ਗਰੁੱਪ ਵਾਲੇ ਵੀ ਸੀ ਤੁਹਾਡੇ ਨਾਲ ਹੁਣ?
ਹਾਂਜੀ।
ਕਿੰਨੇ ਬੰਦੇ ਸੀਗੇ ਤੁਹਾਡੇ ਨਾਲ?
ਅਸੀਂ ਇੱਕ ਦੋ ਚਾਰ ਜਾਣੇ ਸੀ ਅਸੀਂ, ਚਾਰ ਦਿਨੇ ਛੇ ਡਾਂਸਰ ਸੀ, ਰਾਤ ਨੂੰ ਚਾਰ ਡਾਂਸਰ ਸੀ।
ਅੱਛਾ, ਤੁਸੀਂ ਅ, ਨਕਲ ਪਾਰਟੀ ਦੇ ਵਿੱਚ ਹੋ।
ਹਾਂਜੀ, ਨ- nurmahal ਤੋਂ ਮੈਂ ਆਈ ਸੀ, jalandhar ਪ੍ਰੋਗਰਾਮ ਲਾਉਣ ਆਈ ਸੀ। ਹਲੇ ਉਹਨੇ ਬੈਗ ਲੈ ਕੇ ਬੈਗ ਅੰਦਰ ਰੱਖੇ, ਬਾਅਦ ਅੰਦਰ ਸਿੱਧੇ ਮੈंने ਬੈਗ, ਮੁੰਡੇ ਨੇ ਕੁਛ ਨਹੀਂ ਕਿਹਾ ਮੈंने। ਆਹ ਦੇਖੋ ਸਾਰੇ ਬਾਲ ਮੇਰੇ, ਮੈਂ ਜੁੱਤੀ ਵੀ ਉੱਥੇ ਨੱਠਦੇ ਨੱਠਦੇ ਛੱਡ ਕੇ ਆਈ। ਮੈਂ ਟੂਈ ਦੇ ਕੜੇ ਮਾਰੇ।
ਗੱਲਬਾਤ ਹੋਈ ਕੀ, ਮਤਲਬ ਕਿਦਾਂ?
ਗੱਲ ਪਤਾ ਹੀ ਨਹੀਂ, ਉਹ ਕਹਿੰਦੇ ਮੈਂ ਪਰਸ ਕੱਢੇ। ਜਦ ਮੈਂ ਆਈ ਪ੍ਰੋਗਰਾਮ ਮੈਂ ਸਾਨੂੰ ਸਾਰੇ ਸਬੂਤ, ਮੈਂ ਬੈਗ ਵੀ ਉੱਥੇ ਸਾਰਾ ਕੋਈ ਬੈਗ। ਜੇ ਮੈਂ ਸੱਚੀ ਤਾਂ ਹੀ ਆ ਗਈ, ਜੇ ਮੈਂ ਝੂਠੀ ਹੁੰਦੀ ਧੱਕਾ ਦੇ ਕੇ ਕਿਤੇ ਤੇ ਕਿਤੇ ਗੈਪ ਹੋ ਜਾਂਦੀ।
ਕੀ ਇਲਜ਼ਾਮ ਕੀ ਲੱਗਾ ਤੁਹਾਡੇ ਤੇ?
ਕਹਿੰਦੇ ਪਰਸ ਖੋਇਆ।
ਕਿਹਨਾਂ ਦਾ?
ਹੈ ਮੁੰਡਿਆਂ ਦਾ।
ਕਿਹਨਾਂ ਦਾ?
ਮੁੰਡਿਆਂ ਨਾਲ ਬੈਠੀ ਨਹੀਂ, ਕਿਤੇ ਲੈ ਕੇ ਨਹੀਂ ਗਈ। ਮੈਂ ਆਈ ਪ੍ਰੋਗਰਾਮ ਤੋਂ, ਪਹਿਲੀ ਗੱਲ ਤਾਂ ਮੈਂ ਆਈ ਸਿੱਧਾ ਤੁਰਦੇ ਤੁਰਦੇ ਆਨੀ ਸੀ, ਮੈंने ਪਿੱਛੋਂ ਸਿੱਧੇ ਬਾਲ ਫੜੇ। ਮੈਂ ਹਾਂਜੀ,
ਨਹੀਂ, ਤੁਹਾਡਾ ਘਰ nurmahal ਹੈ ਤੇ ਤੁਸੀਂ ਇੰਨੀ ਰਾਤ ਨੂੰ ਗਏ ਕਿਉਂ ਨਹੀਂ ਵਾਪਸ? ਮਤਲਬ ਇੰਨੇ ਹੁਣ ਇੱਥੇ ਕੀ?
ਉਹ ਹਲੇ ਹੁਣੀ ਆਈ ਸੀ ਬਾਊ, ਪੰਜ ਮਿੰਟ ਲੱਗੇ ਸੀ ਆਈ ਨੂੰ।
ਅੱਛਾ, ਹੁਣੇ ਆਏ ਹੋ। ਅੱਛਾ, ਤੇ ਹੁਣ ਮੰਗ ਕੀ ਮੇਨ ਤੁਹਾਡੀ?
ਹਾਂਜੀ, ਮੰਗ ਇਹ ਸਲਾਮ ਕੀਤਾ ਜਿਹੜੇ ਮੈਨੂੰ ਬਾਲ ਪੱਟੇ, ਦੋ ਸਾਲ ਦੀ ਮਿਹਨਤ ਆ, ਜਿੰਨੇ ਵੀ ਇਹ ਵਧਾਵੇ ਤੇਲ ਤੁਸੀਂ ਤੇ ਸਾਰਾ ਕੁਝ ਲਿਆ ਕੇ ਦੇਵੇ ਮੈਨੂੰ। ਮੈंने ਆਹ ਦੇਖੋ ਇੱਥੇ ਕੜੇ ਇੰਨੇ ਮੋਟੇ ਮੋਟੇ ਮੁੰਡੇ ਨੇ ਮਾਰੇ, ਦੇਖੋ ਮੇਰੇ ਬਾਲ ਬਾਲ ਇੰਨੇ ਮੋਟੇ ਮੋਟੇ ਕੜੇ ਮਾਰੇ।
ਤਾਂ ਨਾ ਇੱਧਰ ਨੂੰ। ਹੂੰ
ਉੱਥੇ ਜਾ ਕੇ ਪੁੱਛ ਲਓ ਕਿੰਨਾ ਕਿੰਨਾ ਜ਼ਿਆਦਾ ਕੁੱਟਿਆ। ਪਰ ਮੈਂ ਆਨੀ ਪਈ ਸੀ ਹੱਲੇ ਥੱਲੇ ਨੂੰ।
ਅੱਛਾ,
ਤੁਸੀਂ ਉਦੋਂ ਇਕੱਲੇ ਸੀਗੇ?
ਹਾਂਜੀ, ਮੈਂ ਕੱਲੀ। ਮੈਂ ਆਹ ਦੇਖੋ ਬਾਬੂ, ਮੈਂ ਚੱਪਲਾਂ ਵੀ ਉੱਥੇ ਲਾਤੀ ਰਾਹ 'ਚ।
ਪਰ ਤੁਸੀਂ ਇਕੱਲੇ ਕੀ ਕਰਦੇ ਹੋ ਇੰਨੀ ਰਾਤ ਨੂੰ ਬਾਹਰ ਕਿਉਂ ਘੁੰਮਦੇ ਹੋ? ਤੁਹਾਨੂੰ ਪਤਾ ਜੇ ਇਦਾਂ ਦਾ ਮਾਹੌਲ ਚੱਲ ਰਿਹਾ, ਜੇ ਤੁਸੀਂ ਇੱਕ ਚੀਜ਼ ਇੱਕ ਤੁਸੀਂ ਕਹਿੰਦੇ ਕਿ ਪੁਲਿਸ ਪੁਲਿਸ ਨੂੰ ਵੀ ਤੁਸੀਂ ਗੱਲ ਮੂੰਹ ਤੇ ਕਹਿ ਰਹੇ ਹੋ ਕਿ ਮਾਹੌਲ ਖਰਾਬ ਹੈ, ਫਿਰ ਤੁਹਾਨੂੰ ਪੁਲਿਸ ਇਹ ਥੋੜੀ ਕਹਿੰਦੀ ਰਾਤ ਤੁਸੀਂ ਬਾਹਰ ਘੁੰਮੋ, ਤੁਸੀਂ ਘਰ ਜਾਓ ਟਾਈਮ ਨਾਲ।
ਹਾਂ ਹਾਂ, ਆ ਹੈ ਘਰ ਆ- ਆ- ਫਗਵਾੜੇ ਵਾਲੀ ਬੱਸ ਫੜਨ ਨੂੰ ਘੰਟਾ ਪਹਿਲਾਂ ਹੁਣੀ ਖਤਮ ਹੋਇਆ, ਪੰਦਰਾਂ ਮਿੰਟ ਦੀ ਗੇਮ ਹੈ,
ਨਹੀਂ ਚਲੋ ਮੈਂ ਤੁਹਾਡੀ ਗੱਲ ਸਮਝਦਾ। ਹੁਣ ਦੇਖੋ ਨਾ,
ਅੱਛਾ,
ਪੰਦਰਾਂ ਮਿੰਟ 'ਚ ਇਹ ਕੁਛ ਹੋ ਗਿਆ ਮੇਰੇ ਨਾਂ ਦੀ।
ਹੁਣ ਪੁਲਿਸ ਨੇ ਆਪਣੀ ਗਸ਼ਤ ਕਰਨੀ, ਆਪਣੀ ਜਗ੍ਹਾ ਪੁਲਿਸ ਨੇ ਘੁੰਮਣਾ।
ਨਹੀਂ ਨਹੀਂ, ਅਸੀਂ Pinky ਜੀ, ਅਸੀਂ Pinky ਜੀ ਤੁਹਾਡੇ ਕੋਲੇ ਸਮਝ, ਤੁਸੀਂ ਪਹਿਲਾਂ ਕਿਹਾ ਇਹ ਪੁਲਿਸ ਨੇ ਮੇਰੀ ਗੱਲ ਨਹੀਂ ਸੁਣੀ, ਇਹ ਕਿਹਾ ਨਾ, ਉਹ ਪੁਲਿਸ ਵਾਲੇ ਤੁਹਾਡੇ ਸਾਹਮਣੇ ਬੈਠੇ ਆ, ਉਹ ਕਹਿ ਰਹੇ
ਹਾਂਜੀ ਹਾਂਜੀ, ਲਿਖੋ, ਆਹ ਦੇਖੋ ਫਿਰ ਲਿਖੋ ਅੰਦਰ ਆ ਕੇ, ਹਲੇ ਵੀ ਉਹ ਦੇਖੋ ਸਾਈਡ ਤੇ ਖੜੇ।
ਚਲੋ ਲਿਖਾਓ, ਕਰਾਓ, ਲਿਖਾਓ ਜੀ ਕੰਪਲੇਨ ਲਿਖਾਓ।
ਲਿਖੋ ਫਿਰ ਸਰ, ਆ ਜਾਓ।
ਨਹੀਂ, ਜਿਹੜੇ ਮੁੰਡੇ ਸੀਗੇ ਜਿਨ੍ਹਾਂ ਨੇ ਤੁਹਾਡੇ ਤੇ ਇਲਜ਼ਾਮ ਲਗਾਇਆ ਸੀ, ਉਹ ਚਲੇ ਗਏ ਇੱਥੋਂ ਦੀ ਹੁਣ?
ਉਹ ਮੈਨੂੰ ਨਹੀਂ ਜਾਣਦੇ, ਉਹ ਚੱਲ ਗਏ ਅਗਲੇ ਜੇ ਹੁਣ।
ਕਿੰਨੇ ਭੇਜਿਆ ਉਹਨਾਂ ਨੂੰ?
ਹਾਂਜੀ, ਉਹ ਇਹਨਾਂ ਨਾਲ ਸਾਰੀ ਗੱਲ ਹੋਈ। ਪੁਲਿਸ ਵਾਲੇ ਬੁਲਾਓ ਜਦੋਂ ਮੇਰਾ ਨੰਬਰ ਲਿਖੋ ਨੌਂ ਅੱਠ ਇੱਕ ਪੰਜ ਸੱਤ ਸੱਤ ਚਾਰ ਸੱਤ ਤਿੰਨ ਇੱਕ। ਜੇ ਕੋਈ ਗੱਲ ਹੁੰਦੀ ਮੈਨੂੰ ਰੋਜ਼ ਹੀ ਬੁਲਾਓ। ਮੈਂ nurmahal ਤੋਂ।
ਕੀ ਨੰਬਰ ਕੀ ਤੁਹਾਡਾ?
ਹਾਂਜੀ, ਰੀਅਲ ਨਾਮ ਨੌਂ ਅੱਠ ਇੱਕ ਪੰਜ ਸੱਤ ਸੱਤ ਚਾਰ ਸੱਤ ਤਿੰਨ ਇੱਕ।
ਕੀ ਨੰਬਰ ਤੁਹਾਡਾ? ਨੰਬਰ ਚੱਲਦਾ ਪਿਆ?
ਹਾਂਜੀ,
ਲਿਖੋ ਜੀ ਨੰਬਰ ਐਸਆਈ ਸਾਹਿਬ ਇਹਨਾਂ ਦਾ।
ਬਾਬਾ ਜੀ, ਕਿੰਨੇ ਮੁੰਡੇ ਸੀਗੇ?
ਦੋ ਜਾਣੇ ਸੀ।
ਮੈਂ ਲਿਖ ਲੈਣਾ ਇਹਨਾਂ ਦੀ।
ਦੋ ਜਣੇ ਸੀਗੇ ਮੋਟਰਸਾਈਕਲ ਤੇ?
ਹਾਂਜੀ ਹਾਂਜੀ,
ਸੋ ਦੇਖ ਸਕਦੇ ਹੋ ਕਿ ਬ- ਜਿਹੜਾ ਚੱਲਦਾ ਨੰਬਰ ਵੀ ਉਹਨਾਂ ਨੇ ਦੇ ਦਿੱਤਾ।
ਕੰਪਲੇਂਟ, ਤੁਹਾਡੀ ਕੰਪਲੇਂਟ ਲਿਖਣ ਨੂੰ ਤਿਆਰ Pinky, Pinky
ਮੈਂ ਪ੍ਰੋਗਰਾਮ ਤੋਂ ਆਣੀ ਸੀਗੀ। ਆਈ ਮੈਨੂੰ ਉਹਨਾਂ ਨੇ ਇੱਥੇ ਗੱਡੀ ਚ ਆਇਆ ਮੈਂ।
ਹਾਂ, ਰੁਕ
ਹਾਂਜੀ ਬਾਬੂ ਜੀ,
ਤੁਹਾਡੀ ਕੰਪਲੇਂਟ ਲਿਖਣ ਨੂੰ ਤਿਆਰ।
ਜਾ ਸ਼ਰਮਾ ਜੀ, ਦੋ ਮਿੰਟ।
ਹਾਂਜੀ ਲਿਖੋ ਨਾ ਫਿਰ।
ਨਹੀਂ ਬਾਬਾ ਜੀ, ਕੀ ਗੱਲਬਾਤ ਹੋਈ ਸੀ ਦੱਸਿਓ, ਕੀ ਗੱਲ ਹੋਈ ਸੀ ਪੂਰੀ?
ਹਾਂਜੀ, ਪ੍ਰੋਗਰਾਮ ਤਾਂ ਮੈਂ ਹਲੇ ਉਹਨੀ ਆਈ ਸੀ ਗੱਡੀ ਚ ਉਤਰੀ, ਠੀਕ ਆ। ਇਹ ਕਹੇ ਮੁੰਡੇ ਨੇ ਮੈਨੂੰ ਸਿੱਧੇ ਪਹਿਲੋਂ ਬਾਲ ਫੜੇ, ਕੋਈ ਗੱਲ ਨਹੀਂ ਕੀਤੀ, ਬਾਲ ਫੜ ਕੇ ਸਿੱਧਾ ਲੰਮਾ ਪਾਇਆ।
ਅੱਛਾ, ਹਾਂ
ਉੱਥੇ ਤੁਹਾਨੂੰ ਮੈਂ ਕੈਮਰਾ ਵੀ ਲੱਗੇ ਹੋਏ, ਬੱਸ ਸਟੈਂਡ ਕੈਮਰੇ ਆ।
ਹਾਂ
ਤੇ ਕਹੇ ਫੇਰ ਉੱਥੇ ਕਹਿੰਦਾ ਮੈਨੂੰ ਪਰਸ ਕੱਢਿਆ। ਇੱਕ ਇੱਕ ਤਰਫ ਕਹਿੰਦਾ ਮੈਨੂੰ ਮੈਂ ਪਰਸ ਕੱਢਿਆ, ਇੱਕ ਤਰਫ ਕਹਿੰਦਾ ਜਿਹੜਾ ਤੇਰੇ ਨਾਲ ਸੀ।
ਹੂੰ।
ਉੱਤੋਂ ਮੈਂ ਬੈ ਪ੍ਰੋਗਰਾਮ ਤੇ ਗਈ, ਮੈਂ ਉਹ ਬੰਦੇ ਵੀ ਇੱਥੇ ਸੱਦ ਲੈਂਦੀ jalandhar ਸ਼ਹਿਰ ਚ।
ਕਿੱਥੇ ਪ੍ਰੋਗਰਾਮ ਕਿੱਥੇ ਸੀਗਾ? jalandhar ਸ਼ਹਿਰ 'ਚ ਕਿੱਥੇ ਕਰਕੇ ਸੀਗਾ ਇਹ ਪਤਾ
ਹੁਣ ਮੇਨ
ਹਾਂਜੀ, ਇੰਨਾ ਨਹੀਂ ਪਤਾ, ਨਕੋਦਰ ਚੌਂਕ ਸਾਨੂੰ ਚੁੱਕਦੇ ਆ।
ਤੁਹਾਨੂੰ? jalandhar ਸ਼ਹਿਰ 'ਚ। ਅੱਛਾ, ਹੂੰ
ਸਵੇਰੇ ਮੈਂ ਸੱਤ ਵਜੇ ਉਹਨਾਂ ਦੇ ਘਰੇ ਆਈ, ਸੱਤ ਵਜੇ ਇਸ ਦਿਨ ਦਾ ਪ੍ਰੋਗਰਾਮ ਲਾਇਆ ਸ਼ਾਹਕੋਟ, ਸ਼ਾਹਕੋਟ ਲਾ ਕੇ ਫਿਰ ਰਾਤ ਆਇਆ jalandhar.
ਹੂੰ। ਅੱਛਾ,
jalandhar ਆਈ ਤੇ ਮੈਂ ਚੱਲੀ ਸੀ ਫਗਵਾੜੇ ਬੱਸ ਫੜਨ।
ਮੈਂ ਬੈਗ ਪਰ ਸਾਰਾ ਕੁਝ ਮੇਰੇ।
ਨਹੀਂ, ਕਿੰਨੇ ਸਮੇਂ ਤੋਂ ਉਹਨਾਂ ਨਾਲ
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਮੈਂ nurmahal ਦਾ ਬੱਚਾ ਦੋ ਸਾਲ ਤੋਂ।
ਪ੍ਰੋਗਰਾਮ ਲਾ ਰਹੇ ਤੁਸੀਂ? ਉਹਨਾਂ ਨਾਲ ਹੀ
ਨਹੀਂ, ਅਲੱਗ ਅਲੱਗ, ਜਿੱਦਾਂ ਹੁਣ ਸਾਨੂੰ ਕਿਸੇ ਪਾਸੇ ਫੋਨ ਆਇਆ।
ਨਹੀਂ,
ਨਹੀਂ, ਤੁਸੀਂ ਫਗਵਾੜੇ
ਨਹੀਂ, ਜਿੱਦਾਂ ਅੱਜ ਕਿਹਨਾਂ ਨਾਲ ਪ੍ਰੋਗਰਾਮ ਲਾਇਆ ਤੁਸੀਂ?
ਹਾਂਜੀ,
ਅੱਜ ਕਿਹਨਾਂ ਨਾਲ ਪ੍ਰੋਗਰਾਮ ਲਾਇਆ ਸੀ?
ਤੁਸੀਂ Pinky ਜੀ,
ਅੱਜ ਪ੍ਰੀਤ ਉਹਨਾਂ ਨਾਲ।
ਨਹੀਂ, ਹੁਣ ਤੁਸੀਂ ਫਗਵਾੜੇ ਚੱਲੇ ਸੀ ਬੱਸ
ਹਾਂਜੀ,
Pinky ਜੀ,
ਤੇ ਤੁਸੀਂ ਰਹਿਣ ਵਾਲੇ ਕਿੱਥੇ ਦੇ ਹੋ?
ਰਹਿਣ ਵਾਲੇ nurmahal ਬੱਚਾ। ਮੈਂ ਨਾਨਕੇ ਰਹਿੰਦੀ ਆਪਣੇ ਪਾਸ ਲਈ ਕਿਰਾਇਆ ਮਕਾਨ ਲਿਆ ਮੈਂ।
ਅੱਛਾ, ਪਾਸ।
ਨਹੀਂ, ਫਗਵਾੜੇ ਕੀ ਕਰਨ ਚੱਲੇ ਸੀ ਤੁਸੀਂ?
ਹਾਂਜੀ, ਫਗਵਾੜੇ ਤੋਂ ਤਾਂ ਕਿਰਾਇਆ, ਫਗਵਾੜੇ ਲਵਲੀ
ਫਗਵਾੜੇ ਕੀ ਕਰਨ ਚੱਲੇ?
ਅੱਛਾ Pinky ਇਹ ਦੱਸੋ ਤੁਸੀਂ,
ਰੂਮ ਲਵਾਂਗੇ, ਉੱਥੇ ਸੌਂ ਜਾਊਂਗੀ, ਸਵੇਰੇ ਜਾਊਂਗੀ
ਅੱਛਾ।
Pinky ਮੇਰੀ ਗੱਲ ਸੁਣੋ, ਰਾਤ
ਉੱਥੇ ਬਾਊ।
ਨਹੀਂ, ਬੱਸ ਫੜਨ ਤੁਸੀਂ ਫਗਵਾੜੇ ਚ ਗਏ ਜਾਣ?
ਦਾ ਟਾਈਮ
ਇੱਥੇ ਬੱਸ ਸਟੈਂਡ ਆਉਣੀ ਸੀ ਮੈਂ।
ਨਹੀਂ, ਹੁਣੀ ਤੁਸੀਂ ਕਿਹਾ ਬੱਸ ਫੜਨੀ ਸੀ ਫਗਵਾੜੇ ਤੋਂ, ਕਿੱਥੇ ਸੀ ਫੜਨੀ?
ਹਾਂ, ਫਗਵਾੜੇ ਤੋਂ ਬਾਅਦ ਇੱਥੋਂ ਬੱਸ ਮਿਲਦੀ ਬਾਊ ਦੋ ਵਜੇ ਤੱਕ। ਅਸੀਂ ਅਸੀਂ ਵੀ ਇਹ ਨਹੀਂ ਕਹਿੰਦੇ ਅਸੀਂ ਆਨੇ ਦੋ ਵਜੇ ਤੱਕ, ਤਿੰਨ ਵਜੇ ਤੱਕ ਚੱਲਦੀ ਨੇ ਬੱਸ, ਅਸੀਂ ਆਪ ਜਾਂਦੇ ਰਹੇ ਪ੍ਰੋਗਰਾਮ ਤੋਂ।
ਨਹੀਂ Pinky, ਤੁਸੀਂ ਰਾਤ ਨੂੰ ਇਕੱਲੇ ਘੁੰਮਦੇ ਪਏ ਜੇ ਬਾਰਾਂ ਵਜੇ ਤੁਹਾਡੇ ਨਾਲ?
ਨਹੀਂ, ਬੱਸ ਤਾਂ ਸਿੱਧੀ ਕਿਰਾਇਆ ਵੀ।
ਬੱਸ ਸਟੈਂਡ ਬਾਹਰੋਂ ਬਾਊ ਜੀ, ਹਲੇ ਬਾਹਰੋਂ ਹੀ ਆਏ ਹੈ।
ਨਹੀਂ, ਬੇ- ਮੇਰੀ ਗੱਲ ਤਾਂ ਸੁਣੋ Pinky ਜੀ, ਤੁਸੀਂ ਇਕੱਲੇ ਰਾਤ ਨੂੰ ਬਾਰਾਂ ਵਜੇ ਘੁੰਮਦੇ ਪਏ ਜੇ, ਸਾਢੇ ਗਿਆਰਾਂ ਟਾਈਮ ਹੋ ਗਿਆ ਬੱਸ ਸਟੈਂਡ ਤੇ, ਤੁਹਾਡੇ ਨਾਲ ਕੋਈ ਤੁਹਾਡੇ ਕੋਈ ਅਹ, ਰਿਸ਼ਤੇਦਾਰ ਕੋਈ ਤੁਹਾਡੇ ਨਾਲ ਸਾਥੀ ਕੋਈ ਜਾਂ ਤੁਹਾਡੇ ਕੋਈ ਕੋਈ ਨਾਲ ਤੁਹਾਡੇ ਕੋਈ ਨਹੀਂ ਹੈਗਾ?
ਹਾਂਜੀ, ਮੇਰੀ ਗੱਲ ਸੁਣੋ ਬਾਊ ਜੀ, ਜੇ ਤੁਸੀਂ ਰਿਸ਼ਤੇਦਾਰ ਦੀ ਗੱਲ ਕਰਦੇ ਹੋ ਨਾ, ਹੁਣ ਮੋਮ ਡੈਡ ਸਭ ਰਿਸ਼ਤੇਦਾਰ ਹੈ।
ਹਾਂਜੀ ਹਾਂਜੀ, ਅੱਛਾ ਜੀ।
ਅਸੀਂ ਤਾਂ ਨੱਚਣ ਆਏ, ਉਹਨਾਂ ਨੂੰ ਥੋੜੀ ਅਸੀਂ ਨਾਲ ਲੋਕਾਂ ਦੇ ਹੁਣ ਬਗਾਨੇ ਸ਼ਹਿਰ 'ਚ ਕਿਸੇ ਦੇ ਇਲਾਕੇ 'ਚ ਲੈ ਜੇ ਟਾਈਮ।
ਨਹੀਂ ਨਹੀਂ, ਰਾਤ ਦਾ ਟਾਈਮ ਟਾਈਮ ਖਰਾਬ ਚੱਲ ਰਿਹਾ ਨਾ, ਮੈਂ ਤਾਂ ਕਹਿ ਰਿਹਾ ਜੋ ਇਕੱਲੇ ਘੁੰਮ ਰਹੇ ਹੋ, ਮੈਂ ਤਾਂ ਇਸ ਕਰਕੇ ਕਹਿ ਰਿਹਾ।
ਅਸੀਂ ਬਾਊ ਅੱਗੇ ਇੱਕ ਵਜੇ ਵੀ ਬੱਸ ਸਟੈਂਡ ਆਈਦਾ, ਦੋ ਵਜੇ ਵੀ ਆਈਦਾ ਸਾਨੂੰ।
ਅੱਛਾ
ਨਹੀਂ, ਵਾਲ ਤੁਹਾਡੇ ਕਿੰਨੇ ਪੱਟੇ ਦੇ, ਕਿੰਨੇ ਵਾਲ ਦਿਖਾਓ।
ਉਹ ਮੁੰਡਾ ਜੀ, ਅਸੀਂ ਆ ਦੇਖੋ, ਮੈਂ ਜੁੱਤੀ ਵੀ ਉੱਥੇ ਚੌਂਕ 'ਚ ਲਿੱਤੀ, ਹੁਣ ਚੌਂਕ 'ਚ ਜਾ ਕੇ ਘੁੰਮ ਦੇਖ ਸਕਦੇ ਹੋ।
ਹੂੰ ਨਹੀਂ, ਵਾਲ ਤੁਹਾਡੇ ਅਸਲੀ ਹੈ?
ਨਾ, ਅਸਲੀ ਬਾਊ ਮੈਨੇ ਉਹ ਲੰਮੀ
ਹੂੰ
ਚੱਲ ਆ ਦੇ ਕੰਪਲੇਂਟ ਲੈ, ਚੱਲ ਲੈ ਲੈ
ਪਾਇਆ ਮੈਨੂੰ।
ਨਹੀਂ, ਕਿਹੜੇ ਮੋਟਰਸਾਈਕਲ ਤੇ ਸੀਗੇ ਮੁੰਡੇ?
ਲੈ ਹੁਣ ਅੱਧਾ ਨਾ ਹੁਣ ਅੰਦਰ ਕੀ ਕਰਨਾ ਜਾ
ਉਹ
ਬਾਈਕ
ਕੇ।
ਮੋਟਰਸਾਈਕਲ ਨਹੀਂ ਪਤਾ, ਉਹ ਜਿੰਨਾ ਕਹਦੇ ਨੇ ਟੈਂਪੋ
ਦੇ ਦਿਓ ਬਸ ਤੁਸੀਂ
ਮੈਂ ਦੇ
ਜਿਹਾ ਹੁੰਦਾ ਹੁੰਦਾ।
ਨਸ਼ੇੜੀ ਵਗੈਰਾ ਸੀਗੇ?
ਦੇਣਾ ਤੁਹਾਨੂੰ, ਆਓ ਤੁਸੀਂ ਮੇਰੇ ਕੋਲ, ਮੈਂ ਦੇ
ਹਾਂਜੀ,
ਨਸ਼ੇੜੀ ਵਗੈਰਾ
ਤੁਹਾਨੂੰ ਸਰ ਇੱਕ ਗੱਲ
ਦਿੰਦੀ ਅੱਗੇ।
ਸੀਗੇ ਉਹ?
ਤਾਂ ਦੱਸ ਦਿਓ, ਇਹ ਤੁਹਾਡੇ ਕੋਲ ਕੰਪਲੇਂਟ ਕੀ ਆਈ ਹੈ, ਇਹ ਦੱਸ
ਪੀਤੀ ਹੋਈ ਸੀ। ਹਾਂਜੀ,
ਉਹ ਮੇਰੇ ਕੋਲ ਸਰ ਆਈ ਆ, ਹੁਣੇ
ਦਿਓ
ਇੱਕ ਮਿੰਟ, ਹਾਂਜੀ ਹਾਂਜੀ
ਮੁੰਡੇ ਆਏ ਸੀ,
ਇੱਥੇ ਆਰਾਮ ਆਰਾਮ ਨਾਲ ਖੜੇ ਹੋ।
ਜੀ।
ਇੱਕ ਭਾਰਗੋ ਕੈਂਪ ਦਾ, ਇੱਕ ਅਵਤਾਰ ਨਗਰ ਦਾ ਸੀ।
ਜੀ ਜੀ ਇੱਕ ਮਿੰਟ। ਜੀ ਜੀ ਜੀ
ਕਹਿੰਦਾ ਅਸੀਂ ਬਾਥਰੂਮ ਕਰਨ ਲੱਗੇ, ਇਹ ਪਿੱਛੋਂ ਦੀ ਆਏ, ਸਾਡੇ ਕੋਲ ਪਰਸ ਦੂਜੇ ਮੁੰਡੇ ਨੇ ਕੱਢਿਆ ਜਿਹੜਾ ਜਿਹਨੂੰ ਭਜਾਇਆ ਇਹਨੇ,
ਇੰਨਾ ਨਹੀਂ ਪਤਾ ਲੁੱਟ ਕੋ ਕਹਿੰਦੇ ਮੈਂ ਪਰਸ ਕੱਢਿਆ। ਹਾਂ ਹਾਂ, ਪਹਿਲਾਂ ਇਹ
ਜੀ।
ਉਹ ਭੱਜ ਗਿਆ ਮੁੰਡਾ
ਕਹਿੰਦੇ ਸੀ, ਮੁੜ ਕੇ
ਅੱਛਾ, ਉਹ ਨਿਕਲ ਗਿਆ, ਉਹ ਰਫੂ ਚੱਕਰ ਹੋ ਗਿਆ।
ਕੋ- ਨਾਲ, ਉਹ ਨਿਕਲ ਗਿਆ ਇਹਦੇ ਨਾਲ ਦਾ ਸੀ। ਆਹ ਲਫੂ ਚੱਕਰ ਹੋ ਗਿਆ ਨਾਲ, ਤੇ ਇਹਨੂੰ ਫੜ ਕੇ ਲੈ ਆਂਦਾ ਇਹਨੇ।
ਠੀਕ ਆ, ਪਰ ਇਹ ਕਹਿੰਦੇ ਮੈਨੂੰ ਪਤਾ ਹੀ ਨਹੀਂ ਕਿ ਉਹਨੇ ਕੱਢਿਆ ਕਿ ਨਹੀਂ ਪਰਸ ਕੱਢਿਆ, ਇਹ ਇਹ ਗੱਲ ਕਹਿੰਦੇ ਆ।
ਬੰਦਿਆਂ ਦੀ ਸ਼ਿਕਾਇਤ ਤੁਹਾਡੇ ਕੋਲ ਆਈ ਹੈ, ਉਹ ਬੰਦਿਆਂ ਦਾ ਐਡਰੈਸ ਤੁਹਾਡੇ ਕੋਲ ਹੈਗਾ ਸਰ?
ਨਹੀਂ, ਇਹ ਕਹਿੰਦੀ ਮੈਂ ਇਕੱਲੀ ਸੀਗੀ।
ਇਹ ਉਹ ਕਹਿੰਦੇ ਦੋ ਜਾਣੇ ਸੀ, ਦੂਜਾ ਭੱਜ ਗਿਆ ਇਹਦੇ ਨਾਲ, ਮਗਰ ਭੱਜਾ ਮੁੰਡਾ ਨਾਲ।
ਨਹੀਂ ਨਹੀਂ, ਜਿਹੜੇ ਬੰਦੇ ਤੋਂ ਜਿਹੜੇ ਸ਼ਿਕਾਇਤ ਜਿਹੜੇ
ਮੁੰਡੇ ਹੁਣ ਕੰਪਲੇਂਟ ਲਿਖਾ ਗਏ ਆਪਣੀ।
ਨਹੀਂ, ਉਹ ਕੰਪਲੇਨ ਕਹਿੰਦੇ ਲਿਖਾ ਲੈਂਦੇ, ਆਵਾਜ਼ ਮਾਰ ਲਿਓ,
ਜਿਹੜੇ ਜਿਹੜੇ
ਬਾਬੇ ਇੱਧਰ ਸਾਹਮਣੇ ਆਇਓ,
ਆ ਜਾਂਦੇ ਇੱਥੇ ਆ।
ਸ਼ਿਕਾਇਤ ਕਰਤਾ ਨੇ, ਉਹ ਤੁਹਾਡੇ ਕੋਲ ਐਡਰੈਸ ਹੈਗਾ ਉਹਨਾਂ ਦਾ?
ਨਹੀਂ, ਉਹ ਸਮਝ ਲੱਗੀ ਗੱਲ ਕਿ ਕੰਪਲੇਂਟ ਲਿਖਾ ਦਿੰਦੇ ਆ।
ਉਹ ਉਹਨਾਂ ਨੇ ਸਰ ਪਤਾ ਕੀ, ਉਹਨਾਂ ਨੇ ਸਰ ਕਹਿੰਦੇ ਪਤਾ ਕੀ, ਹੂੰ ਹੂੰ।
ਸਰ, ਗੱਲ ਤਾਂ ਸੁਣ ਲਓ ਪਹਿਲਾਂ, ਮੇਰੀ ਗੱਲ ਸੁਣ ਲਓ। ਇਹ ਗੱਲ ਸਮਝ ਲੱਗੀ, ਕੰਪਲੇਂਟ ਲਿਖਾ ਦਿੰਦੇ ਆ, ਤੁਸੀਂ ਸਾਨੂੰ ਆਵਾਜ਼ ਮਾਰ ਲਿਓ। ਇਹ ਗੱਲ ਸਮਝ ਨਹੀਂ ਲੱਗੀ ਥੋੜੀ ਜਿਹੀ।
ਦੇਖੋ ਸਰ, ਮੇਰੀ ਗੱਲ ਸੁਣੋ, ਜਦੋਂ ਕਹਿੰਦੇ ਮੁੱਕਰ ਗਿਆ ਪਰਸ ਵੱਲੋਂ, ਅਸੀਂ ਲਿਖਾਣੀ ਨਹੀਂ।
ਨਹੀਂ, ਬੰਦਿਆਂ ਦਾ ਐਡਰੈਸ ਹੈਗਾ ਤੁਹਾਡੇ ਕੋਲ?
ਨਹੀਂ ਨਹੀਂ, ਹੁਣੇ ਤੁਸੀਂ ਕਹਿ ਰਿਹਾ ਕਿ ਉਹ ਕਹਿੰਦੇ ਸਾਨੂੰ ਆਵਾਜ਼ ਮਾਰ ਲਓ।
ਨਹੀਂ, ਉਹ ਕਹਿੰਦੇ ਨਹੀਂ ਲਿਖਾ, ਉਹ ਕਹਿੰਦੇ ਨਹੀਂ ਲਿਖਾਣੀ, ਕਹਿੰਦੇ ਜਦੋਂ ਕੋਈ ਗੱਲ ਹੋਏਗੀ ਸਾਨੂੰ ਆਵਾਜ਼ ਮਾਰ ਲਿਓ, ਕਹਿੰਦੇ ਕੋਈ ਐਕਸਟਰਾ ਕੋਈ ਗੱਲ ਹੋਈ ਆਵਾਜ਼
ਸਰ, ਗੱਲ ਤਾਂ ਸੁਣ ਸਰ, ਗੱਲ ਗੱਲ ਹਾਂ, ਅੱਛਾ ਅੱਛਾ ਇਹ ਕਿਹਾ ਕਿ ਗੱਲ ਹੋਏਗੀ ਫੇਰ।
ਨਹੀਂ, ਸੁਣੋ ਸੁਣੋ ਮੇਰੇ ਆਈਓ ਸਾਹਿਬ, ਉਹ ਸ਼ਰੇਆਮ ਕਹਿ ਰਹੀ ਹੈ ਲੜਕੀ ਜੋ ਵੀ ਹੈ,
ਮਾਰ ਲਿਓ, ਉਸੇ ਲਿਆ ਦਾਂਗੇ ਆਪਾਂ। ਹਾਂਜੀ, ਉਹ ਸਰ ਇੱਧਰ ਆ ਜਾਓ ਮਾੜਾ ਜਿਹਾ, ਰਿਕੁਐਸਟ ਹੀ ਹੈ, ਇੱਧਰ
ਆਇਓ
ਉਹ ਸ਼ਰੇਆਮ ਕਹਿ ਰਹੀ ਹੈ ਮੇਰੇ ਨਾਲ ਧੱਕਾ ਹੋਇਆ, ਮੇਰੇ ਵਾਲ ਪੱਟੇ ਗਏ, ਮੈਨੂੰ ਮਾਰਿਆ ਕੁੱਟਿਆ ਗਿਆ।
ਆ ਜਾਓ ਮਾੜਾ ਜਿਹਾ, ਰਿਕੁਐਸਟ।
ਆ ਦੇਖ, ਮੈਂ ਜੁੱਤੀਆਂ ਵੀ ਹੈ ਨਹੀਂ।
ਤੇ
ਤੇ ਏਦਾਂ ਕਰੋ, ਉਹਨਾਂ ਨੇ ਬੁਲਾ ਹੀ ਲਓ
ਇੱਧਰ ਆਓ ਜੀ।
ਤੁ-
ਬੁਲਾ ਲੈਣੇ, ਬੁਲਾ ਲੈਣੇ,
ਸਾਹਮਣੇ, ਆਮੇ ਸਾਹਮਣੇ ਹੋ ਜੂਗੀ ਨਾ ਸਾਰੀ ਗੱਲ
ਤੁਸੀਂ
ਬੁਲਾ ਲੈਣੇ, ਬੁਲਾ
ਸਾਰੀ।
ਤੁਸੀਂ ਉਹ ਜਿਹੜਾ
ਲੈਣੇ, ਬੁਲਾ ਲੈਣੇ ਸਰ, ਬੁਲਾ
ਨਹੀਂ, ਔਨ the record ਹੋ ਜੂਗੀ ਨਾ ਸਾਰਾ ਆਮੇ ਸਾਹਮਣੇ।
ਦੂਸਰਾ ਪੱਖ ਹੈ ਉਹਨੂੰ ਬੁਲਾਓ ਇੱਥੇ, ਜਿਹੜਾ
ਤੁਸੀਂ ਗੱਲ
ਬੁਲਾ ਲੈਣੇ, ਬੁਲਾ ਲੈਣੇ ਸਰ,
ਜਿਹੜਾ ਆਰੋਪ
ਕਰ ਲਓ ਉਹਨਾਂ ਨੂੰ ਫੋਨ ਤੇ
ਬੁਲਾ ਲੈਣੇ ਸਰ, ਬੁਲਾ
ਲੱਗ ਰਿਹਾ ਕੁ-
ਬੁਲਾ ਲਓ ਉਹਨਾਂ ਨੂੰ।
ਬੁਲਾ ਸਰ, ਬੁਲਾ
ਸਰ, ਨੰਬਰ ਵਗੈਰਾ ਲਿੱਤਾ ਮੁੰਡਿਆਂ ਦਾ?
ਆ ਬੁਲਾ, ਉਹਨਾਂ ਨੂੰ ਬੁਲਾ ਲਓ,
ਬੁਲਾ ਲੈਣੇ ਸਰ, ਬੁਲਾ ਲੈਣੇ।
ਹਾਂ।
ਇਹਨਾਂ ਨਾਲ ਗੱਲ ਕਰ ਲੈਣਗੇ ਆਪਾਂ।
ਸਰ, ਨੰਬਰ ਵਗੈਰਾ ਲਿਆ ਮੁੰਡਿਆਂ ਦਾ?
ਨੰਬਰ ਹੈਗਾ ਮੇਰੇ ਕੋਲ।
ਨੰਬਰ ਹੈਗਾ ਤੁਹਾਡੇ ਕੋਲ?
ਹਾਂ ਹਾਂ।
ਉਹ ਕੀ ਕਹਿ ਰਹੇ ਸੀ ਤੁਹਾਨੂੰ?
ਉਹ ਕਹਿੰਦੇ ਸਰ ਜਦੋਂ ਮੁੱਕਰ ਗਏ ਆਪਾਂ ਨਹੀਂ ਕੰਪਲੇਨ ਲਿਖਾਣੀ।
ਹੂੰ ਨਹੀਂ, ਉਹ ਕਹਿੰਦੇ ਕੀ ਸੀ? ਸਨੈਚਿੰਗ ਕੀਤੀ ਸਾਡੇ ਨਾਲ ਕਿ ਪਰਸ ਖੋਤਾ, ਕੀ ਕੀਤਾ ਉਹਨਾਂ ਨੇ?
ਪਰਸ ਪਰਸ ਜੇਬ ਚੋਂ ਕੱਢਿਆ ਨਾ,
ਇਕੱਲੇ ਇਕੱਲੇ ਬੰਦੇ ਨੇ ਕੀਤਾ ਕੰਮ?
ਦੋ ਜਾਣੇ ਸੀ,
ਇਹ ਦੋ ਜਣੇ ਸੀ, ਇਹ ਤੇ ਕਹਿੰਦੇ ਮੈਂ ਇਕੱਲੇ ਆ।
ਨਾਲ ਤੁਹਾਡੇ ਕੋਲ ਸੀਗਾ ਕੋਈ ਨਾਲ Pinky?
ਨਾਲ ਦੂਜਾ ਭੱਜ ਗਿਆ,
ਮੇਰੀ ਗੱਲ ਮੇਰੀ ਗੱਲ
ਉਹ ਕਹਿੰਦੇ ਇਦਾਂ ਦੀ ਕੋਈ ਗੱਲ ਨਹੀਂ ਹੋਈ।
ਤੁਹਾਡੇ ਨਾਲ ਸੀਗਾ ਕੋਈ?
ਸੁਣੋ,
ਹਾਂਜੀ।
ਦੂਜਾ ਭੱਜ ਗਿਆ।
ਜੇ ਮੈਂ ਮੇਰੀ ਗੱਲ ਸੁਣੋ, ਜੇ ਮੈਂ ਦੋ ਜਾਣੇ ਸੀ, ਮੈਂ ਇੱਥੇ ਕੱਲੀ ਆ, ਛੱਬੀ ਨੰਬਰ ਕਾਊਂਟਰ ਤੇ ਬੈਗ ਪਰਸ ਪਿਆ।
ਹੂੰ
ਮੈਂ ਪ੍ਰੋਗਰਾਮ ਮੈਂ ਜਦ ਇੰਨਾ ਹੀ ਕਹੀ ਜਾਂਦੀ, ਮੈਂ ਉਹ ਬੰਦੇ ਸੱਦ ਲੈਂਦੀ ਜਿਨ੍ਹਾਂ ਨੇ ਪ੍ਰੋਗਰਾਮ ਤੇ ਗਏ। ਇਹ ਤੋਂ ਵੱਡਾ ਤੁਹਾਨੂੰ ਕੀ ਸਬੂਤ ਦੇ ਦੇਵਾਂ?
ਹੂੰ
ਆ ਇਹ ਕਹਿ ਰਹੀ ਹੈ ਜੀ, ਇਹ ਕਹਿ ਰਹੀ ਹੈ।
ਨਹੀਂ, ਤੁਹਾਡਾ ਬੈਗ ਵੀ ਉੱਥੇ ਪਿਆ ਹੈ।
ਬੈਗ ਹਾਂਜੀ, ਮੈਂ ਛੱਬੀ ਨੰਬਰ ਕਾਊਂਟਰ ਤੇ ਆਪ ਰੱਖਿਆ ਹੁਣ।
ਕਿੱਥੇ
ਅੱਛਾ, ਇਹਦਾ ਇਹ ਕਹਿ ਰਹੀ ਮੈਂ
ਨਹੀਂ, ਉਹ
ਬੈਗ ਨਾ ਤੁਹਾਡਾ ਚੱਕ ਕੇ ਲੈ ਜੇ ਕੋਈ।
ਬੈਗ ਪਰਸ ਨਹੀਂ, ਉੱਥੇ ਅਸੀਂ ਰੋਟੀ ਰੋਜ਼ ਖਾਏ, ਕਈ ਵੇਲੇ ਆਏ ਦਾ ਮਹੀਨੇ ਚ ਮਹੀਨੇ ਦੇ ਵਿੱਚ ਪੰਦਰਾਂ ਵੀਹ ਦਿਨ ਸਾਡੇ jalandhar ਚ ਪ੍ਰੋਗਰਾਮ ਹੁੰਦੇ।
ਚੁੱਕਿਆ ਨਾ ਜਾਵੇ ਬੈਗ ਉਥੋਂ। ਅੱਛਾ, ਕੋਈ ਦੁਕਾਨ ਤੇ ਰੱਖਿਆ, ਕਿਸੇ ਕਿਸੇ ਦੁਕਾਨ ਤੇ ਰੱਖਿਆ ਤੁਸੀਂ ਬੈਗ?
ਹਾਂਜੀ, ਅਸੀਂ ਇੱਕ ਵਜੇ ਵੀ ਕਦੀ ਬੱਸ ਫੜੀ, ਦੋ ਵਜੇ ਫੜੀ ਤੇ ਢਾਈ ਵਜੇ ਦੀ ਅਸੀਂ ਬੱਸ ਫੜਦੇ।
ਅੱਛਾ,
ਨਹੀਂ, ਜਿਨ੍ਹਾਂ ਨਾਲ ਅੱਜ ਤੁਹਾਡੀ ਗੱਲਬਾਤ ਹੋਈ, ਕਦੀ ਅੱਗੇ ਵੀ ਤੁਹਾਨੂੰ ਨਜ਼ਰ ਆਏ ਜਾਂ ਕੋਈ ਗੱਲਬਾਤ ਅੱਗੇ ਤਾਂ ਨਹੀਂ ਕਦੀ ਉਹਨਾਂ ਨਾਲ ਹੋਈ?
ਸਾਨੂੰ ਕਦੀ ਟੱਕਰਿਆ ਹੀ ਨਹੀਂ, ਅੱਲਾ ਦੀ ਕਸਮ ਸਾਨੂੰ ਅੱਗੇ ਕਦੀ
ਕਿ ਇਹ ਮਾਮਲਾ ਜਿਹੜਾ ਹੈਗਾ।
ਕੋਈ ਪੁਰਾਣੀ ਰੰਜਿਸ਼ ਹੋਵੇ ਉਹਨਾਂ ਦੇ ਨਾਲ, ਤੁਹਾਡੇ ਨਾਲ ਕੋਈ ਇਦਾਂ ਦੀ ਗੱਲਬਾਤ ਹੋਵੇ?
ਹੋਈ ਨਹੀਂ। ਪਤਾ ਨਹੀਂ ਕੀ ਸੀ ਉਹਨਾਂ ਉਹਨਾਂ ਨੇ ਇੱਕ ਗੱਲ ਹੈ, ਪੀਤੀ ਜ਼ਰੂਰ ਹੋਈ ਸੀ ਉਹਨਾਂ ਨੇ।
ਅੱਛਾ, ਪੀਤੀ ਵੀ ਸੀ।
ਹਾਂਜੀ,
ਤੁਹਾਨੂੰ ਕਿੱਦਾਂ ਪਤਾ?
ਸਮੈਲ ਆਉਂਦੀ ਸੀ ਸਰ ਉਹਨਾਂ ਦੇ ਮੂੰਹ ਚ। ਹੁਣ ਜਦ ਮੇਰੀ ਗੱਲ ਸੁਣੋ, ਬਾਹਮਣ ਜਾਤ ਪ੍ਰਭਾਕਰ ਗੋਤ ਆ, ਜਦ ਮੈਂ ਕੋਈ ਸਿਗਰਟ ਬੱਤੀ ਨਹੀਂ ਪੀਂਦੀ, ਮੈਨੂੰ ਸਮੈਲ ਨਹੀਂ ਆਊਗੀ?
ਹੂੰ
ਜਿਹੜੇ ਬੰਦੇ ਨੇ ਪੀਤੀ ਹੈ ਆਊਗੀ।
ਹੂੰ
ਓਕੇ, ਅੱਛਾ, ਤੁਸੀਂ ਇਹਨਾਂ ਨੂੰ ਸ਼ਿਕਾਇਤ ਜਿਹੜੀ ਇਹ ਨਹੀਂ ਲਿਖਣੀ,
ਮੈਂ ਨਹੀਂ ਕੀਤਾ, ਮੈਂ ਲਿਖ ਲੈਣਾ।
ਉਹ ਤਾਂ ਕਹਿ ਰਹੇ ਮੈਂ ਲਿਖ ਲੈਂਦਾ ਜੀ।
ਉਹ ਤੁਹਾਡੇ ਸਾਹਮਣੇ ਕੰਪਲੇਂਟ ਵੀ ਕਹਿੰਦੇ ਲਿਖ ਲੈਂਦੇ।
ਮੇਰੀ ਗੱਲ ਸੁਣੋ ਬਾਊ, ਜੇ ਤੁਸੀਂ ਪਹਿਲਾਂ ਹੁੰਦੇ ਆ ਨਾ ਫਿਰ ਤੁਹਾਨੂੰ ਪਤਾ ਵੀ ਲੱਗਦਾ। ਹੁਣ ਇੱਕ ਬੰਦਾ ਬੰਦਾ ਦੇ ਮੁੱਕਰ ਜਾਂਦਾ ਆ ਮੰਦਰ, ਮੈਂ ਮੰਦਰ ਦੇ ਅੰਦਰ ਜਾ ਕੇ ਸਹੁੰ ਖਾ ਸਕਦੀ ਹੈ। ਪਹਿਲਾਂ ਇਹਨੇ ਮੈਨੂੰ ਕਿਹਾ ਬਾਹਰ ਨਹੀਂ ਚਾਹੀਦਾ।
ਚਲੋ ਹੁਣ
ਮੈਂ ਕਿਹਾ ਬਾਹਰ ਤੁਹਾਡੀ ਗੱਲ ਸੁਣਦਾ ਬਾਹਰ।
ਹੁਣ ਇਸ ਤੋਂ ਵੱਡਾ ਨਹੀਂ ਮੈਂ ਕਹਿ ਸਕਦੀ ਸਬੂਤ, ਮੰਦਰ 'ਚ ਸਹੁੰ ਖਾ ਲੂੰਗੀ ਮੈਂ।
ਨਹੀਂ, ਚਲੋ ਹੁਣ ਕਹਿ ਰਿਹਾ ਲਿਖਣ ਨੂੰ ਕੰਪਲੇਂਟ, ਤੁਸੀਂ ਕੰਪਲੇਂਟ ਦਓਗੇ?
ਹਾਂ, ਜ਼ਰੂਰ ਦਊਂਗੀ ਬਾਊ। ਮੈਂ ਕਹ ਮੇਰੀ ਗੱਲ, ਜਿਹੜਾ ਕੰਪਲੇਂਟ ਬੰਦਾ ਉਹ ਨਹੀਂ ਦਿੰਦਾ ਹੁੰਦਾ ਜਿਹੜਾ ਬੰਦਾ ਝੂਠਾ ਹੁੰਦਾ।
ਦਿਓ ਕੰਪਲੇਂਟ।
ਹੂੰ।
ਮੈਂ ਸੱਚੀ ਹਾਂ, ਮੈਂ ਪ੍ਰੋਗਰਾਮ ਤੋਂ ਆਈ, ਜੇ ਮੈਂ ਉਹ ਬੰਦੇ ਸੱਦ ਲੈਣ ਤੇ ਲਿਖੋ।
ਤੁਸੀਂ ਕੰਪਲੇਂਟ ਦਿਓ ਨਾ, ਫਿਰ ਦਿੰਦੇ ਕਿਉਂ ਨਹੀਂ ਪਏ?
ਚਲੋ।
ਚਲੋ।
ਸੋ ਮੌਕੇ ਤੇ ਦੇਖ ਸਕਦੇ ਹੋ ਜਿਹੜੇ ਅ, ਅ, Pinky ਜੀ ਆਏ ਆ, ਪ੍ਰੋਗਰਾਮ ਕਹਿੰਦੇ ਲਾ ਕੇ ਮੈਂ ਇੱਥੇ ਵਾਪਸ jalandhar ਜਿਹੜਾ ਕਹਿੰਦੇ ਪਰਤੀ ਸੀਗੀ, ਤਾਂ ਇੱਥੇ ਹੀ ਜਿਹੜਾ ਵਿਵਾਦ ਹੋ ਗਿਆ।
jalandhar ਪਹੁੰਚੇ ਸੀ। ਇਸ ਤੋਂ ਬਾਅਦ ਦੋ ਲੜਕਿਆਂ ਵੱਲੋਂ ਆਰੋਪ ਤੇ ਲਗਾਇਆ ਗਿਆ ਕਿ ਉਹਨਾਂ ਵੱਲੋਂ ਬਾਬਾ ਜੀ ਦੇ ਉੱਪਰ ਜਿਹੜਾ ਕਿ ਆਰੋਪ ਲਗਾਇਆ ਗਿਆ
ਤਸਵੀਰਾਂ ਇਸ ਵੇਲੇ ਤੁਹਾਨੂੰ jalandhar ਦੇ। ਬਾਬਾ ਜੀ, ਕਿੱਦਾਂ ਹੁਣ ਜੋ ਤੁਹਾਡੀ ਮੰਗ ਸੀ ਉਹ ਪੂਰੀ ਹੋ ਗਈ ਹੈ?
ਹਾਂਜੀ ਹਾਂਜੀ, ਬਸ ਮੰਗ
ਕਿ ਇਹਨਾਂ ਨੇ ਪਰਸ
ਕਿਵੇਂ
ਇੱਕੋ ਹੋਰ।
ਖੋਇਆ।
ਦੇਖਦੇ ਹੋ ਕਿ ਦੇਰ ਰਾਤ ਤੁਹਾਨੂੰ ਜਿਹੜੀ ਹੈ ਲੋੜ ਪਈ ਹੈ, ਮੀਡੀਆ ਤੁਸੀਂ ਬੁਲਾਇਆ ਵਾ, ਤੁਹਾਡੀ ਮੰਗ ਪੂਰੀ ਹੋ ਗਈ ਹੈ ਜੀ?
ਹਾਂਜੀ ਹਾਂਜੀ, ਜ਼ਰੂਰ ਹੋਈ।
ਤਸਵੀਰਾਂ ਤੁਹਾਨੂੰ
ਕੀ ਕਹਿਣਾ ਚਾਹੁੰਦੇ, ਦਰਸ਼ਕ ਵੀ ਤੁਹਾਨੂੰ ਦੇਖ ਰਹੇ ਆ।
ਕੁਛ ਨਹੀਂ, ਬਸ ਧੰਨਵਾਦ ਤੁਹਾਡਾ। ਇਹ ਪਹਿਲਾਂ ਕਹਿੰਦੇ ਬਾਹਰ, ਬਸ ਇੱਕ ਵਾਰ ਆਓ, ਮੁੰਡੇ ਮੁੰਡੇ ਸਾਹਮਣੇ, ਮੀਡੀਆ ਸਾਹਮਣੇ ਆਉਣ ਜਾਣ ਜਿਹੜੇ ਮੁੰਡੇ ਬਾਕੀ, ਹਾਂਜੀ, ਜਿਹੜੇ ਬਾਕੀ ਕੋਈ ਜਨਾਨੇ ਹੋਣਗੇ, ਪ੍ਰੋਗਰਾਮ ਵਾਲੇ ਹੋਣਗੇ, ਉਹ ਧਿਆਨ ਨਾ ਹੋ ਜਾਣ, jalandhar ਕਦੀ ਨਾ ਆਉਣ ਪ੍ਰੋਗਰਾਮ ਲਾਉਣ।
ਨਹੀਂ ਚਲੋ ਉਹ ਤੇ ਬੁਲਾਣਗੇ, ਉਹ ਕਹਿੰਦੇ ਸੀ ਬੁਲਾ ਲੈਂਦੇ ਆ। ਠੀਕ ਹੈ।
ਕਿ ਇੰਨਾ ਮਾਹੌਲ ਖਰਾਬ ਹੈ jalandhar ਦਾ।
ਜਿਹੜਾ ਬੰਦਾ ਉਹਨਾਂ ਮਾਹੌਲ ਖਰਾਬ ਆ, ਉਹ ਮੈਨੂੰ ਸਿੱਧੀ ਤੁਰੀ ਜਾਂਦੀ ਪੁਲ ਦੇ ਥੱਲਿਓ। ਹੁਣ ਪਿੱਛੇ ਹੋ ਕੇ ਬੰਦਾ ਕੋਈ ਬਾਲ ਪੱਟ ਲਵੇ, ਹੁਣ ਨਾ ਕੋਈ ਗੱਲ ਹੋਈ ਨਾ ਕੋਈ ਬਾਤ ਹੋਈ, ਸਿੱਧੇ ਬਾਲਾਂ ਨੂੰ ਹੱਥ ਪਾਇਆ।
ਹੂੰ
ਸਮਝਦਾ ਆ, ਘੱਟੋ ਘੱਟ ਮੈਨੂੰ ਦੋ ਸਾਲ ਦੀ ਮਿਹਨਤ ਹੈ ਬਾਲ ਵਧਾਉਣ ਦੀ, ਦੋ ਸਾਲ ਦੀ। ਬਾਲ ਵਧਾਉਣ ਕਿਤੇ ਸੌਖੇ?
ਨਹੀਂ ਲਾਂਦੇ ਕੀ ਸੀ ਉੱਤੇ ਵਾਲਾਂ ਤੇ?
ਹਾਂਜੀ, ਸਰੋਂ ਤੇਲ।
ਕੀ ਲਾਂਦੇ ਜੀ?
ਸੋ ਬਿਲਕੁਲ ਦੇਖੋ ਤਸਵੀਰਾਂ ਤੁਹਾਨੂੰ ਲਗਾਤਾਰ
ਸੋ ਤਸਵੀਰਾਂ ਤੁਹਾਨੂੰ jalandhar ਦੀਆਂ ਸਾਂਝੀਆਂ ਕਰ ਰਹੇ ਹਾਂ ਦੇਰ ਰਾਤ ਜਿੱਥੇ ਬੱਸ ਸਟੈਂਡ ਇਲਾਕੇ ਦੇ ਵਿੱਚ, ਜਿੱਥੇ ਕਿ ਇੱਕ Pinky ਨਾਮ ਦਾ ਜੋ ਕਿ ਲਕਸ਼ ਕੁਮਾਰ ਆਪਣੇ ਆਪ ਨੂੰ ਲੜਕਾ ਦੱਸਦਾ ਹੈ ਔਰ nurmahal ਦਾ ਕਹਿੰਦਾ ਕਿ ਮੈਂ ਰਹਿਣ ਵਾਲਾ। ਸੋ ਸਾਡੇ ਵੱਲੋਂ ਜਿਹੜੀ ਇਸ ਚੀਜ਼ ਦੀ ਪੁਸ਼ਟੀ ਨਹੀਂ ਕੀਤੀ ਜਾਂਦੀ ਕਿੱਥੇ ਦਾ ਇਹ ਵਿਅਕ- ਲੜਕਾ ਰਹਿਣ ਵਾਲਾ। ਸੋ ਇੱਥੇ ਉਹ ਆਇਆ ਸੀਗਾ, ਹੁਣ ਜਿਹੜੀ ਪੁਲਿਸ ਵੱਲੋਂ ਉਹਦੀ ਸੁਣਵਾਈ ਜਿਹੜੀ ਕੀਤੀ ਜਾ ਰਹੀ ਹੈ, ਅੰਦਰ ਜਿਹੜਾ ਬੁਲਾ ਲਿੱਤਾ ਗਿਆ ਔਰ ਕੰਪਲੇਂਟ ਹੈ ਜਿਹੜੀ ਲਿਖੀ ਜਾ ਰਹੀ ਹੈ।
ਇੱਕ ਲੜਕਿਆਂ ਨੇ ਮੇਰੇ ਵਾਲ ਕਿ ਲੜਕਿਆਂ
ਔਰ ਉਹ ਕਹਿੰਦਾ ਕਿ ਮੇਰੇ ਨਾਲ ਅ, ਜਿਹੜਾ ਅ, ਝਗੜਾ ਹੋਇਆ, ਮੇਰੇ ਵਾਲ ਪੱਟੇ, ਮੈਨੂੰ ਕੁੱਟਮਾਰ ਹੋਈ ਹੈ।
ਬਾਬਾ ਜਿਹੜਾ ਪ੍ਰੋਗਰਾਮ ਲਗਾ ਕੇ ਆਇਆ ਸੀ,
ਔਰ ਦੂਜਾ ਜਿਹੜਾ ਪਕਸ਼ ਹੈ, ਔਰ ਪੁਲਿਸ ਨੇ ਦੱਸਿਆ ਕਿ ਉਹ ਪਕਸ਼ ਜਿਹੜਾ ਆਪਣੀ ਅ, ਜਿਹੜਾ ਦੱਸ ਕੇ ਗਿਆ ਕਿ ਮੇਰਾ ਪਰਸ ਕੱਢਿਆ ਗਿਆ, ਕਿ ਪਰਸ ਜਿਹੜਾ ਕੱਢ ਕੇ ਲੈ ਕੇ ਗਏ ਸੀਗੇ, ਤਾਂ ਉਹਨੂੰ ਲੈ ਕੇ ਜਿਹੜੇ ਉਹ ਥਾਣੇ ਇਸ ਲੜਕੇ ਨੂੰ ਲੈ ਕੇ ਆਏ ਜੋ ਕਿ Pinky ਨਾਮ ਜਿਹੜਾ ਦੱਸਿਆ ਜਾ ਰਿਹਾ।
ਕੱਢਿਆ ਗਿਆ ਸੀ ਲੜਕਿਆਂ ਦਾ। ਆਰੋਪ ਲਗਾ ਰਹੀਆਂ ਸੀ ਸਾਡਾ ਲਗਾ ਰਹੇ ਸੀਗੇ ਉਹ ਸਹੀ ਹੈ ਕਿ ਗਲਤ।
ਸੋ ਤਸਵੀਰਾਂ ਤੁਹਾਨੂੰ jalandhar ਜਿਹੜਾ ਕਿ ਬੱਸ ਸਟੈਂਡ ਚੌਂਕੀ ਦੀਆਂ ਸਾਂਝੀਆਂ ਕਰ ਰਹੇ ਸੀ।
bust stand ਚੌਂਕੀ ਦਾ ਜ਼ਿਆਦਾ ਇਸ ਖਬਰ ਲੈ ਕੇ ਹੋਰ ਅਪਡੇਟ ਆਉਂਦੀ ਤੁਹਾਡਾ ਤਦ ਲੋ ਇਜਾਜ਼ਤ।
ਔਰ Pinky ਜਿਹੜਾ ਕਿ ਨਾਮ ਹੈ ਇਸ ਲੜਕੇ ਦਾ, ਜੋ ਕਿ ਨਕਲ ਪਾਰਟੀ ਕਹਿੰਦਾ ਕਿ ਮੈਂ ਕੰਮ ਕਰਦਾ ਔਰ ਅ, ਮਿਹਨਤੀ ਕਹਿੰਦਾ ਕਹਿੰਦਾ ਮੈਂ ਮਿਹਨਤ ਕਰਦਾ, ਮੈਂ ਇੱਥੇ ਅੱਗੇ ਪ੍ਰੋਗਰਾਮ ਲਾਉਣ ਆਉਣਾ ਵਾ jalandhar ਦੇ ਵਿੱਚ, ਉਸ ਨੂੰ ਲੈ।
ਬਹੁਤ ਬਹੁਤ ਧੰਨਵਾਦ।
ਸੋ ਹੁਣ ਜਿਹੜਾ ਉਸ ਨੂੰ ਅੰਦਰ ਬੁਲਾ ਲਿੱਤਾ ਗਿਆ ਤੇ ਉਹਦੀ ਕੰਪਲੇਂਟ ਹੈ ਜਿਹੜੀ ਦਰਜ ਕਰ ਲਿੱਤੀ ਗਈ ਹੈ। ਸੋ ਬਾਕੀ ਇਸ ਮਾਮਲੇ ਲੈ ਕੇ ਹੋਰ ਜਿਵੇਂ ਕੋਈ ਅਪਡੇਟ ਪ੍ਰਾਪਤ ਹੁੰਦੀ, ਤੁਹਾਨੂੰ ਜ਼ਰੂਰ ਸਾਂਝੀ ਕਰਾਂ। ਦੂਸਰਾ ਪੱਖ ਸਾਡੀ ਖਬਰ ਦੇਖਦਾ ਹੈ, ਜਿਨ੍ਹਾਂ ਨਾਲ ਵਿਵਾਦ ਹੋਇਆ ਤਾਂ ਉਹ ਵੀ ਆਪਣਾ ਪੱਖ ਸਾਡੇ ਨਾਲ ਜਨਤਕ ਕਰ ਸਕਦੇ ਨੇ ਜੀ।
ਚੋਰੀ ਕੀਤੀ ਹੈ, ਪਰਸ ਜਿਹੜਾ ਖਿੱਚਿਆ, ਤੇ ਇਸ ਨੂੰ ਗੱਲ ਨੂੰ ਲੈ ਕੇ ਜਿਹੜਾ।
ਸੋ ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ।